ਹਰੀਕੇ ਹੇਠ ਤੋਂ ਲਹਿੰਦੇ ਬੰਨੇ ਸਭਰਾਵਾਂ ਵਾਲੇ ਬੰਨ੍ਹ ਤੇ, ਤੁਸੀਂ ਬੰਨ੍ਹ ਤੇ ਜਿੱਥੋਂ ਅੱਗੇ ਦੋ ਹਜ਼ਾਰ ਤੇਈ ਦੇ ਵਿੱਚ ਬੰਨ੍ਹ ਟੁੱਟਾ ਸੀ, ਤੇ ਸੰਪਰਦਾਇ ਕਾਰ ਸੇਵਾ Sarhali Sahib ਸੰਤ ਬਾਬਾ ਤਾਰਾ ਸਿੰਘ ਜੀ, ਉਹਨਾਂ ਦੇ ਮੌਜੂਦਾ ਮੁਖੀ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਜਿਨ੍ਹਾਂ ਨੇ ਇਹ ਉਦੋਂ ਉਪਰਾਲਾ ਕੀਤਾ ਵੱਡੇ ਤੌਰ ਤੇ, ਤੇ ਨਾਲ ਸਿੱਖ ਸੰਗਤਾਂ ਨੇ ਬਾਬਾ ਜੀ ਨੂੰ ਸਹਿਯੋਗ ਕਰਕੇ ਤੇ ਇਹ ਤੋੜ ਬੱਧਾ ਸੀ। ਉਸੇ ਜਗ੍ਹਾ ਤੋਂ ਅੱਜ ਢਾਹ ਲਾਉਣ ਡਿਆ ਦਰਿਆ, ਤੇ ਐਮਰਜੈਂਸੀ ਫੌਜਾਂ ਨੇ ਦੱਸਿਆ, ਅਸੀਂ ਤੇ ਪਿੱਛੇ ਨੋਚ ਲੱਗੇ ਹਾਂ ਬੰਨ੍ਹਣ, ਤੇ ਸੰਗਤ ਇੱਥੋਂ ਗਈ ਹੈ, ਸਾਨੂੰ ਬੇਨਤੀ ਕੀਤੀ ਉਹਨਾਂ ਨੇ ਵੀ ਬਾਬਾ ਜੀ ਉੱਥੋਂ ਫੇਰ ਢਾਹ ਲਾ ਰਿਹਾ, ਤੇ ਇੱਥੇ ਫਿਰ ਲਿਆਣ ਕੇ ਕਰੇਟ ਫੌਜਾਂ ਤੇ ਇੱਥੋਂ ਤੁਰੰਤ ਇਹ ਨੋਚ ਲਾਉਣੀ ਸ਼ੁਰੂ ਕੀਤੀ ਆ। ਨੋਚ ਲਾਉਣ ਦੇ ਨਾਲ ਜਿਹੜਾ ਦਰਿਆ ਵਾ ਪਿੱਛੇ ਹਟੂਗਾ ਤੇ ਇੱਥੋਂ ਢਾਹ ਨਹੀਂ ਲਾਊਗਾ। ਪੱਥਰ ਲੱਗਾ ਪਿਛਾਂਹ, ਅੱਗੇ ਪੱਥਰ ਨਹੀਂ ਲੱਗਾ, ਅੱਗੇ ਕੱਚਾ ਬੰਨ੍ਹ ਆ ਤੇ ਕੱਚੇ ਨੂੰ ਇਹ ਢਾਹ ਲਾਈ, ਥੱਲੇ ਰੇਤਾ ਹੈਗੀ ਆ ਬੰਨ੍ਹ ਦੇ ਵਿੱਚ, ਤੇ ਬਹੁਤ ਇਲਾਕੇ ਦਾ ਨੁਕਸਾਨ ਹੋ ਸਕਦਾ, ਜਿਵੇਂ ਦੋ ਹਜ਼ਾਰ ਤੇਈ ਦੇ ਵਿੱਚ ਹੋਇਆ ਸੀ ਉਸੇ ਤਰ੍ਹਾਂ ਹੀ। ਧੰਨਵਾਦ ਆ ਮਹਾਂਪੁਰਖ ਬ੍ਰਹਮ ਗਿਆਨੀ ਬਾਬਾ ਸੁੱਖਾ ਸਿੰਘ ਜੀ ਦੇ, ਤੇ ਜਿਹੜੀਆਂ ਸੰਗਤਾਂ ਸਹਿਯੋਗ ਦੇਣ ਡਈਆਂ ਉਹਨਾਂ ਦਾ ਬਹੁਤ ਧੰਨ ਧੰਨ ਆ। ਉਹਨਾਂ ਨੂੰ ਬੇਨਤੀ ਆ ਵੱਧ ਚੜ੍ਹ ਕੇ ਮਹਾਂਪੁਰਖਾਂ ਨੂੰ ਸਹਿਯੋਗ ਕਰੋ। ਜਿਵੇਂ ਇੱਥੇ ਲੱਗੇ ਆ ਇਸ ਤਰ੍ਹਾਂ ਹੀ ਸੁਲਤਾਨਪੁਰ ਲੋਧੀ ਗਿਆਰਾਂ ਤਰੀਕ ਦੇ ਥੱਲੇ ਸਭਰਾਵੀਂ, ਉਸ ਤੋਂ ਬਾਅਦ ਸਭਰਾਵੀਂ ਸ਼ੁਰੂ ਕਰਤਾ। ਉਪਰੰਤ ਜਿਵੇਂ ਹੀ ਯਾਨੀ ਕਿ ਵੱਡੇ ਪੱਧਰ ਤੇ ਹੜ੍ਹ ਆਇਆ ਇਸ ਏਰੀਏ ਡੇਰਾ ਬਾਬਾ ਨਾਨਕ ਅਜਨਾਲੇ, ਤੇ ਉਧਰ ਦੇ ਵੀ ਮਹਾਂਪੁਰਖਾਂ ਨੇ ਜਥੇਬੰਦੀਆਂ ਘੱਲੀਆਂ ਮੋਟਰ ਬੋਟ ਦੇ ਕੇ, ਜਿਵੇਂ ਮੋਟਰ ਬੋਟ ਸੁਲਤਾਨਪੁਰ 'ਚ ਵੀ ਚੱਲਣ ਡਏ ਆ ਚਾਰ, ਇਸੇ ਤਰ੍ਹਾਂ ਹੀ ਉਧਰ ਵੀ ਬੋਟ ਮੋਟਰ ਬੋਟ ਤਿੰਨ ਚਾਰ ਘਲਾ ਕੇ ਤੇ ਸੇਵਾ ਆਰੰਭ ਕੀਤੀ ਲੰਗਰ ਪ੍ਰਸ਼ਾਦੇ ਦੀ ਤੇ ਲੋਕਾਂ ਨੂੰ ਸੁਰੱਖਿਆ ਕਰਨ ਦੀ, ਹੜ੍ਹਾਂ ਦੇ ਵਿੱਚੋਂ ਪਾਣੀ ਦੇ ਵਿੱਚੋਂ ਬਾਹਰ ਕੱਢਣ ਡਏ ਆ। ਧੰਨਵਾਦ ਆ ਮਹਾਂਪੁਰਖਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ ਗੱਲ।